ਕੌਣ ਕਰਾਊ ਬੱਲੇ ਬੱਲੇ, ਦੀਪ ਸਾਫੂ ਵਾਲੇ ਦਾ ਜਾਂ ਫਿਰ ਦੇਖਾਂਗੇ ਮੇਰੇ ਵੀਰੋ। ਆਹ ਕਹਿੰਦੇ ਨੌਜਵਾਨ ਸੁੱਖੀ ਐ, ਆਓ ਕਰਾਉਂਦਾ ਬੱਲੇ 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 ਗੁਰੂ ਸਰੀਆ। ਉਹ ਮੁੰਡੇ ਨੂੰ ਜੱਫਾ ਨਹੀਂ ਲੱਗਿਆ, ਮੁੰਡੇ ਨੂੰ ਜੱਫਾ ਨਹੀਂ ਲੱਗਿਆ। ਬੂਟਾ ਸਿੰਘ ਜੀ ਸਰਪੰਚ ਸਾਹਿਬ, ਕਿੰਨਾ ਕੁ ਫਰਕ ਹੈ, ਕਰੀ ਪੁਆਇੰਟ ਵੀ ਦੱਸ ਦਈਏ ਆਪਾਂ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ, ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਬਈ ਵਾਹ, ਸਾਡੇ ਸਰਪੰਚ ਸਾਹਿਬ ਕਹਿੰਦੇ ਵੀ 9 ਪੁਆਇੰਟ ਹੀ ਘਾਂਗੇ ਵਾਲਿਆਂ ਦੇ ਆ ਤੇ 9 ਪੁਆਇੰਟ ਹੀ ਮਾਨ ਮਰਾੜਾ ਵਾਲਿਆਂ ਦੇ ਆ। ਜਿਹੜਾ ਅੱਧਾ ਵੱਧ ਆ ਨਾ, ਉਹ ਮਾਨ ਮਰਾੜਾ ਦੀ ਟੀਮ ਦਾ। ਜਸਵਿੰਦਰ ਬਾਈ, ਵਰਿੰਦਰ, ਉਹ ਮਰਾੜਾ ਦੀ ਟੀਮ ਦਾ ਜਿਹੜਾ ਅੱਧਾ ਪੁਆਇੰਟ ਵੱਧ ਹੈ, ਐਨ ਅੱਧੇ ਦਾ ਫਰਕ ਹੈ। ਆ ਚੱਕ, ਆ ਚੱਕ ਬਿੱਲਿਆ, ਮੰਨਣਾ ਪੈਣਾ। ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਦੇ ਵਿੱਚ ਆ ਗਿਆ ਹੈ, ਨੰਬਰ ਜਾਫੀ ਦੇ ਹਿੱਸੇ ਹੈ। ਦੇਖ ਲੈ ਵੀ ਕਿੰਨੇ ਸਵਾਦ ਕਬੱਡੀ ਦਾ ਹੈ। ਖੜਕਾ ਦੜਕਾ 40 ਨੰਬਰਾਂ ਦਾ ਮੈਚ ਖੇਡਿਆ ਜਾ ਰਿਹਾ ਤੇ ਹਲੇ ਤਾਂ ਮੈਨੂੰ ਲੱਗਦਾ ਵੀ ਮੈਚ ਦੇ ਜਿਹੜੇ ਪੁਆਇੰਟ 10 ਕੀ ਹੋਏ ਐ, ਹਲੇ ਤਾਂ 30 ਨੰਬਰਾਂ ਦਾ ਮੈਚ ਹਲੇ ਬਾਕੀ ਹੈ, ਹਲੇ ਵੱਡਾ ਮੈਚ ਬਾਕੀ ਹੈ, ਹਲੇ ਹਾਫ ਸਮਾਂ ਨਹੀਂ ਹੋਇਆ। ਆ ਵੀ ਚੂੜ ਚੱਕੀ ਆ, ਪਾ ਕਬੱਡੀ ਮੋਟਿਆ। ਨੌਜਵਾਨ ਸਾਹਮਣੇ ਤਿਆਰ ਬਰ ਤਿਆਰ ਖੜੇ ਨੇ। ਉਧਰਲੇ ਪਾਸੇ ਬਚਨ ਲਾਲ ਜੀ ਸਾਡੇ ਪੰਚਾਇਤ ਮੈਂਬਰ, ਉਹ ਵੀ ਮਾਣ ਸਨਮਾਨ ਕਰ ਰਹੇ ਨੇ। ਬਾਈ ਜਾਸ਼ਿਆ ਮੋਹਾਲੀ ਤੇ ਨਾਲ ਬੂਟਾ ਸਿੰਘ ਜੀ ਸਰਪੰਚ ਸਾਹਿਬ, ਬਲਦੇਵ ਰਾਜ ਜੀ ਸਾਡੇ ਸਤਿਕਾਰਯੋਗ ਨੇ, ਆਓ ਵੱਡੇ ਮਾਣ ਨੇ। ਤੇ ਡਾਕਟਰ ਓਮ ਪ੍ਰਕਾਸ਼ ਜੀ ਸਾਡੇ ਸਤਿਕਾਰਯੋਗ ਪਹੁੰਚੇ ਹੋਏ ਆ। ਤੇ ਸੁੱਖਾ ਸਰਪੰਚ, ਲੈ ਵੀ ਸੁੱਖਿਆ ਕਿੱਥੇ ਖੜਾ ਸਰਪੰਚ ਆ, ਆਓ ਦੇਖ ਲੈ ਵੀ ਗੱਲ ਵੱਡੀ ਬਣੀ ਪਈ ਐ। ਚਾਰ ਜਾਫੀ, ਆਓ ਤਿਆਰ ਜਾਫੀ ਤੇ ਸਾਡੇ ਚੇਅਰਮੈਨ ਸਾਹਿਬ, ਐਨ ਗੱਲਾਂ ਵੱਡੀਆਂ ਨੇ। ਮਲਕੀਤ ਸਿੰਘ ਜੀ ਸਾਡੇ ਡਾਕਟਰ ਸਾਹਿਬ ਪਹੁੰਚੇ ਹੋਏ ਆ, ਵੱਡਾ ਧੰਨਵਾਦ ਕਰਾਂਗੇ। ਔਰ ਸਾਡੇ ਜਗਦੀਸ਼ ਲਾਲ ਜੀ ਵੱਡਾ ਮਾਣ ਕਰਕੇ ਗਏ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਸਾਡੇ ਸਤਪਾਲ ਸਿੰਘ ਜੀ ਥਿੰਦ ਸਾਹਿਬ, ਵੱਡਾ ਧੰਨਵਾਦ ਹੈ। ਅੱਜ ਦਾ ਮੇਲਾ ਗੁਰੂ ਹਰਸਹਾਇ ਲਾਈਵ ਦੇ ਜ਼ਰੀਏ ਕਹਿੰਦੇ ਦੁਨੀਆ ਦੇ ਵਿੱਚ ਦਿਖਾ ਰਹੇ ਨੇ। ਤੇ ਦੂਸਰੇ ਪਾਸੇ ਬੋਲਦਾ ਪੰਜਾਬ ਚੈਨਲ ਸਾਡੇ ਜਗਦੀਸ਼ ਲਾਲ ਥਿੰਦ ਜੀ ਦਾ ਹੈ, ਉਹ ਵੀ ਕਹਿੰਦੇ ਅੱਜ ਦਾ ਮੇਲਾ ਦੁਨੀਆ ਦੇ ਵਿੱਚ ਲਾਈਵ ਦਿਖਾ ਰਹੇ ਨੇ। ਆ ਵੀ ਹੁਣ ਕੀ ਰੌਲਾ ਪਿਆ ਜੀਵਨ, ਸੈੱਟ ਟੁੱਟ ਗਿਆ। ਪੁਆਇੰਟ ਦੱਸ ਵੀ ਮੰਗਲ ਕਿਹਨੂੰ ਦੇਣਾ ਹੁਣ ਜੇ ਸੈੱਟ ਟੁੱਟਿਆ ਹੈ। ਲੈ ਵੀ ਨੌਜਵਾਨਾਂ ਪਾ ਫਿਰ ਕਬੱਡੀ, ਫੈਸਲਾ ਹੁਣ ਮੰਨਣਾ ਪੈਣਾ ਜੋ ਫੈਸਲਾ ਰੈਫਰੀ ਨੇ ਕੀਤਾ ਹੈ। ਸੇਵਕ ਰਮਾਣਾ ਅਜੀਤ ਸਿੰਘ ਦੀ ਧਰਤੀ ਨਾਲ ਅਮਨ ਰਮਾਣੇ ਵਾਲਾ ਕਹਿੰਦੇ ਮੁੰਡਾ ਅੱਜ ਆਇਆ ਹੋਇਆ ਹੈ। ਗੱਲ ਆ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ।
ਲੈ ਵੀ ਭਲਵਾਨਾ ਪਾਈਏ ਕਬੱਡੀਆਂ ਖੇਡ ਮੈਦਾਨ ਦੇ ਵਿੱਚ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦਾ ਜਮਾਨਾ ਸਾਰਾ ਖੜ ਖੜ ਕੇ। ਆਓ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ। ਆਓ ਸਾਹਮਣੇ ਦੇਖ ਲੈ ਵੀ ਹੁਣ ਰੋਮਾਣਾ ਅਜੀਤ ਸਿੰਘ ਦੀ ਧਰਤੀ ਦਾ ਨੌਜਵਾਨ ਆਹ ਖਿਡਾਰੀ ਕਹਿੰਦੇ ਵਧਿਆ ਹੋਇਆ ਹੈ। ਇਹ ਕੌਣ ਹੈ? ਕਹਿੰਦੇ ਸੇਵਕ ਹੈ। ਪਰ ਆਓ ਚੱਕ, ਆਓ ਚੱਕ, ਘਾਂਗੇ ਵਾਲਾ ਵੀਰ ਸਿੰਘ ਕਹਿੰਦੇ ਲਾ ਰਿਹਾ ਜੱਫਾ। ਇਹ ਵੀਰਾ ਘਾਂਗੇ ਵਾਲਾ, ਇਹ ਵੀਰਾ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ। ਪੁਆਇੰਟ ਸੇਵਕ ਦਾ। ਲੈ ਵੀ ਸੁੱਖਾ ਸਰਪੰਚ ਤੇ ਸਾਡੇ ਦੇਸਰਾਜ ਸਰਪੰਚ ਤੇ ਨਾਲ ਮੈਂ ਦੇਖ ਰਿਹਾ ਵੀ ਡਾਕਟਰ ਓਮ ਪ੍ਰਕਾਸ਼ ਜੀ ਵੱਡਾ ਮਾਣ ਕਰ ਰਹੇ ਨੇ ਖਿਡਾਰੀਆਂ ਦਾ। ਲੈ ਵੀ ਪਵਨ ਬਾਈ ਕੰਬੋਜ ਸਾਹਿਬ ਸਾਡੇ ਪੰਚਾਇਤ ਮੈਂਬਰ, ਉਹਨਾਂ ਵੱਲੋਂ ਵੀ ਵੱਡੇ ਮਾਣ ਨੇ ਖਿਡਾਰੀਆਂ ਦੇ ਲਈ। ਆ ਵੀ ਨੌਜਵਾਨਾਂ ਪਾ ਕਬੱਡੀ, ਸਾਹਮਣੇ ਕਬੱਡੀ ਪਾਉਣ ਦੇ ਲਈ ਮੁੰਡਾ ਵਾਧਾ ਹੋਇਆ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂੰ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ। ਬਈ ਵਾਹ, ਸਾਡਾ ਵੀਰ ਹੈ ਕਹਿੰਦੇ ਸੁਰਿੰਦਰ ਕੰਬੋਜ ਗੋਲੂ ਕਾ ਮੋੜ, ਵੱਡਾ ਮਾਣ ਵੱਡਾ ਪਿਆਰ ਸਾਡਾ ਵੀਰ ਦੇ ਕੇ ਗਿਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਸਾਡੇ ਬਾਈ ਦਾ ਧੰਨਵਾਦ ਕਰਾਂਗੇ ਸੁਰਿੰਦਰ ਕੰਬੋਜ ਜੀ। ਉਧਰਲੇ ਪਾਸੇ ਬੱਲੇ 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 ਬੱਲੇ, ਘਾਂਗੇ ਵਾਲਾ ਕਹਿੰਦਾ ਮੈਨੂੰ ਛੱਡ ਦੋ, ਮੈਂ ਜੱਫਾ ਲਾਉ ਮੇਰੇ ਵੀਰੋ, ਪਰ ਨੰਬਰ ਧਾਵੀ ਦਾ। ਆ ਵੀ ਬਿੰਦੂ ਪਾ ਕਬੱਡੀ ਨਾਲ ਹੋ ਜਾਂਦਾ। ਆਓ ਚੱਲਿਆ ਕਹਿੰਦੇ ਸਰਦਾਰ ਹਰਨੇਕ ਸਿੰਘ ਮਲੰਗੀ ਦਾ ਸੁਪੁੱਤਰ ਆ ਮੇਰੇ ਵੀਰੋ, ਸ਼ਿੰਦੇ ਮਲੰਗੀ ਦਾ ਵੀਰ ਹੈ। ਆਓ ਕਬੱਡੀ ਕਹਿੰਦੇ ਨੌਜਵਾਨ ਪਾਉਂਦਾ ਹੋਇਆ ਖੇਡ ਮੈਦਾਨ ਦੇ ਅੰਦਰ ਬਿੰਦੂ ਸਵਾਲੀਆ, ਬਿੰਦੂ ਸਵਾਲੀਆ। ਆਓ ਦੇਖ ਲੈ ਵੀ ਮਸਤ ਮਲੰਗ ਖਿਡਾਰੀ ਕਬੱਡੀ ਦਾ ਬਿੰਦੂ ਨੰਬਰ ਜੋੜ ਗਿਆ। ਐਨ ਕਹਿੰਦੇ ਚੋਟੀ ਦਾ ਮੈਚ ਆਪਾਂ ਦੇਖ ਰਹੇ ਹਾਂ। ਆਓ ਇਹ ਨੌਜਵਾਨਾਂ ਸਾਹਮਣੇ ਦੇਖਾਂਗੇ, ਚਾਰ ਜਾਫੀ ਤਿਆਰ ਪਰ ਤਿਆਰ ਨੇ, ਕੌਣ ਲਾਊ ਜੱਫਾ ਤੁੰਨ ਕੇ। ਆਓ ਦੇਖ ਲੈ ਵੀ ਕਹਿੰਦੇ ਸੁੱਖੀ ਨਾਲ ਦੇਖ ਲੈ ਵੀ ਕਹਿੰਦੇ ਮੁੰਡਾ ਸੋਨੀ ਘਾਂਗੇ ਵਾਲਾ, ਇਹਨੂੰ ਘਾਂਗੇ ਵਾਲਾ ਘਾਂਗੇ ਵਾਲਾ ਕਹਿੰਦੇ ਆ। ਉਹ ਘਾਂਗੇ ਵਾਲਾ ਕਰੂ ਪੜਾਂਗਾ, ਪਰ ਦੇਖਾਂਗੇ ਖੇਡ ਮੈਦਾਨ ਦੇ ਅੰਦਰ। ਇਹ ਬੱਲੇ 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 ਬੱਲੇ, ਗੁਰੂ ਸਰੀਆ ਸੁੱਖੀ ਮੇਰੇ ਮਿੱਤਰੋ। ਇਹ ਬਿੱਲਾ ਬਿੱਲਾ ਪੁਆਇੰਟ ਜਾਫੀ ਦਾ, ਸੁੱਖੀ ਦਾ ਪੁਆਇੰਟ ਜਾਫੀ ਦਾ। ਲੈ ਵੀ ਮੰਨਣਾ ਪੈਣਾ ਵੀਰੇ, ਟਾਈਮ ਜਿਹੜਾ ਪੂਰਾ ਹੋਇਆ ਹੈ। ਸੋ ਪਲੀਜ਼ ਬੇਨਤੀ ਹੈ ਵੀ ਥੋੜਾ ਧਿਆਨ ਰੱਖੋ, ਸਾਡੇ ਰੈਫਰੀਆਂ ਦੇ ਨਾਲ ਕਿੰਤੂ ਪਰੰਤੂ ਨਾ ਕਰੋ ਕਿਰਪਾ ਕਰਕੇ।
ਲੈ ਵੀ ਪੁਆਇੰਟ ਜਿਹੜਾ ਜਾਫੀ ਦਾ ਹੈ, ਪ੍ਰਬੰਧਕ ਵੀਰ ਕਹਿ ਰਹੇ ਹੈ। ਸੈੱਟ ਲਾ ਵੀ ਮਰਾੜਾ ਵਾਲਿਆ ਜਲਦੀ ਦੇ ਨਾਲ, ਸੈੱਟ ਲਾ ਵੀ ਸੋਨੀ ਸਿਆਂ। ਲੈ ਵੀ ਅਮਣਿਆ, ਹੁਣ ਗੱਲ ਜੱਫਿਆਂ ਤੇ ਮੁੱਕਣੀ ਆ, ਰੇਡਾਂ ਭਾਵੇਂ ਲੱਖ ਪੈਂਦੀਆਂ। ਸਾਧੂ ਵਾਲੀਆਂ ਨਾਲ ਨਾ ਹੱਥ ਕਰੜੇ ਕਰਕੇ ਪਾਉਣੇ ਪੈਣਗੇ, ਜੇ ਮੁਕਾਬਲਾ ਜਿੱਤਣਾ ਤੇ ਜੱਫੇ ਲਾਉਣੇ ਪੈਣਗੇ। 14 ਨੰਬਰ ਘਾਂਗੇ ਵਾਲਿਆਂ ਦੇ, 11.5 ਨੰਬਰ ਕਹਿੰਦੇ ਆਓ ਮਰਾੜ ਦੀ ਟੀਮ ਦੇ ਹੈ, ਮਾਨ ਮਰਾੜ ਦੀ ਟੀਮ ਦੇ ਹੈ। ਆਓ ਕਬੱਡੀ ਪਾਉਂਦਾ ਖੇਡ ਮੈਦਾਨ ਦੇ ਅੰਦਰ ਕਿ ਹਰਜੀਤ ਟੇਕ ਕੇ ਮੱਥਾ ਜਦ ਵੀ ਰੇਡਾਂ ਪਾਉਂਦਾ ਸੀ, ਵਿੱਚ ਟੋਰਾਂਟੋ ਜਾ ਕੇ ਆਪਣਾ ਨਾਂ ਚਮਕਾਉਂਦਾ ਸੀ। ਤਲਵਾਰ ਗੁੱਟ ਦਾ ਪੱਕਾ ਛਾਇਆ ਵਿੱਚ ਮੈਦਾਨਾਂ ਦੇ, ਆ ਦੇਖਣ ਵਾਲੇ ਹੁੰਦੇ ਦੋਸਤੋ ਜੋਹਰ ਜਵਾਨਾਂ ਦੇ। ਅੱਜ ਵਿੱਚ ਮੈਦਾਨ ਦੇ ਪਰਖੇ ਜਾਣੇ ਮਿੱਤਰੋ ਜ਼ੋਰ ਜਵਾਨਾਂ ਦੇ। ਔਰ ਜ਼ੋਰ ਤੇ ਜਵਾਨੀ ਭਿੜ ਗਈ ਮੇਰੇ ਮਿੱਤਰੋ, ਰੂਹ ਫੁੱਲਾਂ ਵਾਂਗੂ ਖਿੜ ਗਈ ਮੇਰੇ ਮਿੱਤਰੋ। ਪੁਆਇੰਟ ਕਹਿੰਦੇ ਨੀਨੇ ਦਾ ਹੈ, ਇਹ ਡਰੋਲੀ ਭਾਈ ਵਾਲਾ ਨੌਜਵਾਨ ਹੈ ਜਿਹੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆ ਵੀ ਗੱਭਰੂਆ ਪਾ ਕਬੱਡੀ, ਆਓ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂੰ ਕਾਲਜੇ ਪਾਉਂਦੀ। ਹੁਣ ਦੇਖਾਂਗੇ ਵੀ ਗੱਲ ਕੌਣ ਲਾਊ ਟਿਕਾਣੇ ਖੇਡ ਮੈਦਾਨ ਦੇ ਅੰਦਰ, ਆਓ ਕੌਣ ਲਾਊ ਜੱਫਾ ਟਿਕਾਣੇ ਦਾ। ਲੈ ਵੀ ਘਾਂਗੇ ਵਾਲਿਆ ਹਰਜੀਤ ਸ਼ਾਕਾ ਕਬੱਡੀ ਪਾ ਰਿਹਾ ਹੈ। ਇੱਕ ਹਰਜੀਤ ਬਰਾੜ ਬਾਜੇ ਖਾਨੇ ਦਾ ਦੁਨੀਆ ਜਾਣਦੀ ਹੈ ਮਿੱਤਰੋ, ਪਰ ਆਹ ਹਰਜੀਤ ਸ਼ਾਕਾ ਮੋਠਾਂ ਵਾਲੀ ਪਿੰਡ ਹੈ, ਪਰ ਸਾਹਮਣੇ ਸਾਫੋ ਵਾਲੀਆ ਦੀਪ। ਪਰ ਟੱਚ ਕਹਿੰਦੇ ਘਾਂਗੇ ਵਾਲੇ ਨੂੰ ਪਹਿਲਾਂ ਹੋਇਆ, ਇਹ ਡਬਲ ਹੋ ਗਿਆ ਮੇਰੇ ਵੀਰੋ। ਨੰਬਰ ਧਾਵੀ ਦੇ ਹਿੱਸੇ ਹੈ, ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਆ ਗਿਆ। ਆਵੇ ਮੁੰਡਿਆ ਪਾ ਕਬੱਡੀ, ਆਓ ਦੇਖਾਂਗੇ ਸਾਹਮਣੇ ਇਸ ਵੇਲੇ ਚਾਰ ਜਾਫੀ ਤਿਆਰ ਪਰ ਤਿਆਰ ਨੇ, ਚਾਰ ਜਾਫੀ ਕਹਿੰਦੇ ਤਿਆਰ ਪਰ ਤਿਆਰ ਨੇ। ਕੌਣ ਹੈ ਕਹਿੰਦੇ ਗੋਰਾ ਸਾਂਧੇ ਵਾਲੀਆ। ਆਓ ਮੁੰਡਾ ਸੀਪੇ ਦਾ ਪਿੰਡ ਦਾ ਕਹਿੰਦੇ ਸੀ ਵੀਰ, ਆਓ ਸੀਪੇ ਦਾ ਵੀਰ ਸਾਂਧੇ ਵਾਲੀਆ, ਸਾਂਧੇ ਵਾਲੀਆ। ਪਰ ਨੰਬਰ ਧਾਵੀ ਦਾ ਕਿ ਚੱਲ ਮੇਲੇ ਨੂੰ ਚੱਲੀਏ ਪਾਲਾ ਗੇਰ ਤੂੰ ਗੱਡੀ ਦਾ, ਵਿੱਚ ਗੋਲੂ ਕੇ ਮੋੜ ਲੱਗਿਆ ਕਹਿੰਦੇ ਮੇਲਾ ਖੇਡ ਕਬੱਡੀ ਦਾ। ਐਨ ਖੇਡ ਕਬੱਡੀ ਦੇ ਵੱਡੇ ਮੇਲੇ ਦੀ ਗੱਲਬਾਤ ਹੈ। ਲੈ ਵੀ ਸਾਊਂਡ ਵਾਲਿਆ ਥੋੜਾ ਕੱਟ ਮਾਰਦਾ, ਸੈੱਟ ਕਰਕੇ ਰੱਖੀ। ਉਧਰਲੇ ਪਾਸੇ ਜਗਦੀਸ਼ ਨਾਲ ਸਾਡੇ ਸਿੰਘ ਸਾਹਿਬ ਬੋਲਦਾ ਪੰਜਾਬ ਚੈਨਲ ਤੋਂ ਪਹੁੰਚੇ ਹੋਏ ਹੈ। ਐਨ ਕਹਿੰਦੇ ਜ਼ਿੰਮੇਵਾਰੀਆਂ ਵੱਡੀਆਂ ਨੇ ਸਿੰਘ ਸਾਹਿਬ, ਗੱਲਾਂ ਟਿਕਾਣੇ ਲੱਗੀਆਂ ਪਈਆਂ। ਉਧਰਲੇ ਪਾਸੇ ਮੈਂ ਦੇਖ ਰਿਹਾ ਵੀ ਸਾਡੇ ਬਚਨ ਲਾਲ ਮੈਂਬਰ ਪੰਚਾਇਤ ਵੱਡਾ ਮਾਣ ਕਰ ਗਏ ਨੇ। ਪਰ ਆਓ ਸਾਹਮਣੇ ਸਾਹਮਣੇ ਪੁਆਇੰਟ ਧਾਵੀ ਦਾ ਮੇਰੇ ਵੀਰੋ, ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਆ ਗਿਆ।